ਸਤਿ ਸ਼੍ਰੀ ਅਕਾਲ ਜੀ। ਅ ਅੱਜ ਆਪਾਂ ਜਿਹੜੇ ਸਾਡੀ ਦੋ ਸੌ ਕਿਲੋਮੀਟਰ ਵਾਲੀ ਚੰਡੀਗੜ੍ਹ ਅੰਮ੍ਰਿਤਸਰ ਵਾਲੀ ਸਕੂਟਰੀ ਤੁਸੀਂ ਦੇਖੀ ਹੈਗੀ ਹੈ, ਉਹਦੇ ਕਸਟਮਰ ਕੋਲ ਵਿਊਜ਼ ਲੈਂਦੇ ਹੈਗੇ ਆ। ਤਕਰੀਬਨ ਦੀਵਾਲੀ ਤੋਂ ਬਾਅਦ ਸਕੂਟਰੀ ਲਈ ਹੋਈ ਹੈ, ਦੋ ਤਿੰਨ ਮਹੀਨੇ ਹੋ ਚੱਲੇ ਨੇ ਭਾਈ ਸਾਹਿਬ ਨੂੰ ਸਕੂਟਰੀ ਲੈ ਚਲਾਉਂਦਿਆਂ ਨੂੰ। ਤੇ ਇਹਨਾਂ ਕੋਲ ਆਪਾਂ ਵਿਊ ਲੈ ਸਕਦੇ ਹੈਗੇ ਆ ਵੀ ਕਿੰਨੇ ਕਿਲੋਮੀਟਰ ਚੱਲਦੀ ਹੈ, ਕੀ ਪਰਫਾਰਮੈਂਸ ਹੈਗੀ ਹੈ, ਠੀਕ ਹੈ, ਤੇ ਕੋਈ ਪ੍ਰੋਬਲਮਸ ਹੈਗੀ ਹੈ, ਕਿੰਨੀ ਹੈਗੀ ਹੈ, ਹਨਾ। ਤੇ ਆਪਾਂ ਗੱਲ ਕਰਦੇ ਹਾਂ। ਭਾਜੀ, ਕੀ ਨਾਮ ਹੈ ਆਪਣਾ?
ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਹੈ, ਓਕੇ। ਭਾਜੀ, ਕਦੋਂ ਲਈ ਸੀ ਆਪਾਂ ਸਕੂਟਰੀ ਇਹ?
ਇਹ ਦੀਵਾਲੀ ਤੇ ਤਿੰਨ ਚਾਰ ਕੁ ਦਿਨ ਬਾਅਦ ਲਈ।
ਦੀਵਾਲੀ ਤੋਂ ਤਿੰਨ ਚਾਰ ਦਿਨ ਬਾਅਦ। ਤੁਸੀਂ ਕਿੰਨੀ ਚਲਾ ਚੁੱਕੇ ਹੋ? ਮੈਕਸਿਮਮ ਕਿੰਨੇ ਕਿਲੋਮੀਟਰ ਚਲਾ ਚੁੱਕੇ ਹੋ ਇੱਕ ਵਾਰੀ ਚਲਾ ਚਾਰਜ ਕਰਕੇ?
ਇਹ ਬੱਤੀ ਤੇਤੀ ਸੌ ਕਿਲੋਮੀਟਰ ਚੱਲ।
ਬੱਤੀ ਤੇਤੀ ਸੌ ਕਿਲੋਮੀਟਰ ਚਲਾ ਚੁੱਕੇ ਹੋ। ਕਿੰਨੇ ਕਿਲੋਮੀਟਰ ਚੱਲ ਜਾਂਦੀ ਇੱਕ ਵਾਰ ਚਾਰਜ ਕਰਕੇ ਸਕੂਟਰ ਇਹ?
ਇਹ ਜੀ ਘੱਟੋ ਘੱਟ ਇੱਕ ਸੌ ਇਕਾਨਵੇਂ ਕਿਲੋਮੀਟਰ ਤੱਕ ਚਲਾ ਚੁੱਕਿਆ ਜੀ।
ਇੱਕ ਸੌ ਇਕਾਨਵੇਂ ਕਿਲੋਮੀਟਰ ਤੁਸੀਂ ਸਕੂਟਰ ਜਿਹੜਾ ਹੈਗਾ ਇਹ ਚਲਾ ਚੁੱਕੇ।
ਹਾਂਜੀ ਹਾਂਜੀ। ਪਹਿਲੀ ਵਾਰ ਮੈਂ ਇੱਕ ਵਾਰੀ ਚਾਰਜ ਕਰੇ ਚਲਾਈ ਇਹ ਇੱਕ ਸੌ ਚਾਲੀ ਕਿਲੋਮੀਟਰ।
ਓਕੇ ਜੀ।
ਉਸ ਤੋਂ ਬਾਅਦ ਫੇਰ ਦੁਬਾਰਾ ਟੈਸਟ ਕਰੀ, ਫਿਰ ਇੱਕ ਸੌ ਅੱਸੀ ਕਿਲੋਮੀਟਰ ਤੱਕ ਚਲਾ ਕੇ ਦੇਖੀ।
ਓਕੇ ਜੀ।
ਫਿਰ ਦੁਬਾਰਾ ਮੈਂ ਚਾਰਜ ਕਰੀ ਤੇ ਫਿਰ ਦੁਬਾਰਾ ਇੱਕ ਸੌ ਇਕਾਨਵੇਂ ਕਿਲੋਮੀਟਰ ਚੱਲੀ ਜੀ। ਫਿਰ ਵੀ ਥੋੜੀ ਜਿਹੀ ਚੱਲਣ ਵਾਸਤੇ ਹੈ ਤੀ।
ਦੁਬਾਰਾ ਇੱਕ ਸੌ ਇਕਾਨਵੇਂ, ਮਤਲਬ ਅੱਠ ਨੌਂ ਕਿਲੋਮੀਟਰ ਹੋਰ ਚੱਲ ਸਕਦੀ ਹੈ।
ਹਾਂਜੀ ਹਾਂਜੀ, ਬਿਲਕੁਲ ਚੱਲ ਸਕਦੀ।
ਦੇਖੋ ਵੀਰ ਜੀ, ਆਪਾਂ ਦੋ ਸੌ ਕਿਲੋਮੀਟਰ ਲਈ ਹੀ ਆਪਾਂ ਕਹਿ ਰਹੇ ਹੈਗੇ ਆ, ਦੋ ਸੌ ਕਿਲੋਮੀਟਰ ਤੁਹਾਡਾ ਸਕੂਟਰ ਇਹ ਚਲਾ ਸਕਦੇ ਹੋ ਤੁਸੀਂ, ਠੀਕ ਹੈ। ਦੋ ਸੌ ਕਿਲੋਮੀਟਰ ਸਕੂਟਰ ਚਲਾਉਣ ਦਾ ਮਤਲਬ ਹੈਗਾ, ਜੇ ਆਪਾਂ ਢਾਈ ਰੁਪਏ ਕਿਲੋਮੀਟਰ ਦਾ ਵੀ ਖਰਚਾ ਲੈ ਕੇ ਚੱਲੀਏ ਤਾਂ ਪੰਜ ਸੌ ਰੁਪਈਆ, ਪੰਜ ਸੌ ਰੁਪਈਆ ਡੇਲੀ ਦੀ ਸੇਵਿੰਗ ਹੋ ਗਈ, ਠੀਕ ਹੈ ਜੀ। ਮਹੀਨੇ ਦੇ ਵਿੱਚ ਤੁਸੀਂ ਪੰਦਰਾਂ ਹਜ਼ਾਰ ਰੁਪਏ ਦੀ ਸੇਵਿੰਗ ਕਰ ਸਕਦੇ ਹੋ। ਸਾਲ ਦੇ ਵਿੱਚ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਸੇਵਿੰਗ ਹੁੰਦੀ ਹੈ ਇਹ ਸਕੂਟਰ ਨੂੰ ਲੈ ਕੇ। ਤੇ ਸਕੂਟਰ ਜਿਹੜਾ ਹੈਗਾ ਆ, ਇਸ ਵੇਲੇ ਆਪਾਂ ਆਫਰ ਪ੍ਰਾਈਸ ਤੁਹਾਨੂੰ ਸਵੇਰੇ ਦੱਸਿਆ ਸੀਗਾ ਕਿ ਆਫਰ ਪ੍ਰਾਈਸ ਲਗਾਈ ਹੋਈ ਹੈਗੀ ਹੈ, ਪਚਾਨਵੇਂ ਹਜ਼ਾਰ ਦੇ ਵਿੱਚ ਆਪਾਂ ਇਹ ਸਕੂਟਰ ਦੇ ਰਹੇ ਹੈਗੇ ਆ, ਲਿਮਟਿਡ ਸਿਰਫ ਪੰਜ ਮਾਰਚ ਤੱਕ ਲਈ। ਉਸ ਤੋਂ ਬਾਅਦ ਇਹਦੀ ਪ੍ਰਾਈਸਿੰਗ ਜਿਹੜੀ ਹੈ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਹੀ ਹੋਣ ਵਾਲੀ ਹੈਗੀ ਆ। ਤੁਸੀਂ ਜਲਦੀ ਤੋਂ ਜਲਦੀ ਆਪਣਾ ਜਿਹੜਾ ਸਕੂਟਰ ਹੈਗਾ ਆ ਇਹ ਬੁੱਕ ਕਰਵਾ ਸਕਦੇ ਹੋ। ਮੈਂ ਭਾਈ ਦਾ ਨੰਬਰ ਤੁਹਾਨੂੰ ਸ਼ੇਅਰ ਕਰਵਾਉਣਾ ਹੈਗਾ ਆ, ਤੁਸੀਂ ਡਾਇਰੈਕਟਲੀ ਭਾਜੀ ਨੂੰ ਖੁਦ ਵੀ ਕਾਲ ਕਰਕੇ ਸੁਖਵਿੰਦਰ ਸਿੰਘ ਜੀ ਨੂੰ ਪੁੱਛ ਸਕਦੇ ਹੋ। ਭਾਜੀ, ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਜਰਾ ਇੱਕ ਵਾਰ।
ਚੁਰਾਨਵੇਂ ਇੱਕ ਸੌ ਚੁਹੱਤਰ ਤੇਰਾਂ ਜ਼ੀਰੋ ਤੇਤੀ।
ਦੇਖੋ ਜੀ, ਭਾਈ ਦਾ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਚੁਹੱਤਰ ਤੇਰਾਂ ਜ਼ੀਰੋ ਤੇਤੀ। ਆਪਾਂ ਸਕਰੋਲ ਦੇ ਵਿੱਚ ਇਹ ਨੰਬਰ ਜਿਹੜਾ ਹੈਗਾ ਆ ਰਨਿੰਗ ਲਗਾਉਂਦੇ ਹੈਗੇ ਆ, ਤੁਸੀਂ ਡਾਇਰੈਕਟਲੀ ਕਸਟਮਰ ਨੂੰ ਖੁਦ ਕਾਲ ਕਰਕੇ ਵੀ ਇਹ ਕਨਫਰਮ ਕਰ ਸਕਦੇ ਹੋ। ਜੋ ਅਸੀਂ ਕਹਿ ਰਹੇ ਹੈਗੇ ਆ ਉਹ ਚੀਜ਼ ਅਸੀਂ ਦੇ ਰਹੇ ਹੈਗੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਸਕੂਟਰ ਤੁਸੀਂ ਜਿਹੜੇ ਬੰਦਿਆਂ ਨੇ ਲੌਂਗ ਰਨ ਹੈਗਾ ਆ, ਡੇਲੀ ਦਾ ਦੋ ਸੌ ਕਿਲੋਮੀਟਰ ਸੌ ਕਿਲੋਮੀਟਰ ਵੀ ਚਲਾਉਂਦੇ ਨੇ, ਤੇ ਉਹ ਇਸ ਸਕੂਟਰ ਨੂੰ ਪ੍ਰੈਫਰ ਕਰੋ। ਤੁਹਾਡੇ ਪੈਸੇ ਜਿਹੜੇ ਹੈਗੇ ਆ ਉਹ ਇੱਕ ਸਾਲ ਦੇ ਵਿੱਚ ਕਵਰ ਹੋ ਜਾਣੇ ਹੈਗੇ ਆ, ਤੁਸੀਂ ਫ੍ਰੀ ਕਰ ਲੈਣਾ ਹੈਗਾ ਸਕੂਟਰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, thank you ਭਾਜੀ।
ਸਤਿ ਸ਼੍ਰੀ ਅਕਾਲ।